ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ ਬਾਈ। ਅੱਜ ਜਾਣਕਾਰੀ ਦਵਾਂਗੇ, ਇਹ ਪਿਓਰ ਦੇਸੀ ਬੂਟੇ ਨੇ, ਇਹ ਚ ਕੋਈ ਮਤਲਬ ਕਲਮ ਨਹੀਂ, ਕੋਈ ਵਾਸਤਾ ਨਹੀਂ, ਇਹ ਬਿਲਕੁਲ ਪੰਜਾਬ ਦੀ ਪੈਦਾਵਾਰ ਹੈ। ਪਹਿਲਾ ਇਹ ਨਿੰਬੂ, ਦੂਜੇ ਦੋ ਗੁਲਾਬ ਦੇ ਦੇਸੀ ਫੁੱਲ। ਇਹ ਮੈਂ ਬੇਨਤੀ ਕਰਦਾ ਹਰੇਕ ਘਰ 'ਚ ਹੋਣਾ ਚਾਹੀਦਾ ਬਈ ਇਹ ਬੂਟੇ ਦੋਏ ਗੁਲਾਬ ਦੇ, ਇਹ ਦੁੱਖ ਤੋੜਦੇ ਨੇ। ਮੇਰੀਆਂ ਮਾਵਾਂ, ਭੈਣਾਂ, ਜਿਹੜੇ ਵੀ ਬਜ਼ੁਰਗ ਜਾਂ ਬੱਚੇ, ਲੇਡੀਜ਼ ਵਾਸਤੇ ਤਾਂ ਇੰਨਾ ਗੁਣਕਾਰੀ ਹੈ ਗੁਲਾਬ ਦਾ ਫੁੱਲ। ਜੇ ਇੱਕ ਦੋ ਫੁੱਲ ਤੁਸੀਂ ਰੋਜ਼ ਖਾਓਗੇ ਇੱਕ ਮਹੀਨਾ, ਤੁਹਾਨੂੰ ਦੱਸ ਦੂਗਾ ਕੋਈ ਵੀ ਬਿਮਾਰੀ ਹੋਵੇ। ਆਹ ਫਿਰ ਖੇੜੀ ਦਾ ਮਸ਼ਹੂਰ ਅਮਰੂਦ, ਫਿਰ ਇਹ ਦੇਸੀ ਆੜੂ, ਆਹ ਹੈਗਾ ਅੰਬ, ਇਹ ਵੀ ਦੇਸੀ ਹੈ, ਬਿਲਕੁਲ ਕੋਈ ਉਹ ਨਹੀਂ ਹੈਗਾ ਇਹ ਚ, ਤੇ ਬਹੁਤ ਹੀ ਵਧੀਆ ਚੀਜ਼ ਹੈ, ਲਾਈਏ, ਕਿਉਂਕਿ ਹਾੜ ਚੱਲ ਰਿਹਾ ਨਾ, ਜੇਠ ਚੱਲ ਰਿਹਾ ਤੇ ਹਾੜ ਆਉਣ ਵਾਲਾ ਹੈ। ਥੋੜਾ ਜਿਹਾ ਪਹਿਲਾਂ ਲਿਆਇਆ ਮੈਂ ਬੂਟੇ। ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਜਾਣਕਾਰੀ ਦੇ ਦਾਂ ਮੈਂ ਤੁਹਾਨੂੰ। ਆਹ ਟਰੈਪ ਨੇ, ਜਿਵੇਂ ਹੁਣ ਤੁਹਾਡੇ ਮੰਨ ਲਓ ਆਹ ਦੇਖੋ ਅਮਰੂਦ ਨੇ ਫਲ ਚੱਕ ਲਿਆ, ਇਹ ਟਰੈਪ ਲਾ ਸਕਦੇ। ਟਰੈਪ ਵੀ ਅਲੱਗ-ਅਲੱਗ ਤਰੀਕੇ ਦੇ ਆਉਂਦੇ ਨੇ। ਜੇ ਤੁਹਾਨੂੰ ਕੱਦੂ ਖਰਾਬ ਹੋ ਰਿਹਾ, ਤੁਹਾਡਾ ਤੂਰੀ ਖਰਾਬ ਹੋ ਰਹੀ ਹੈ, ਉਹ ਵੀ ਮਿਲ ਜਾਣਗੇ, ਪਰ ਖੇੜੀ ਤੋਂ ਪਹਿਲਾਂ ਇਹ ਬੁੱਕ ਕਰਾਉਣੇ ਪੈਣਗੇ ਬਾਈ। ਮੈਂ ਬੁੱਕ ਕਰਵਾਈ ਅੱਜ ਤੋਂ ਮਹੀਨਾ ਪਹਿਲਾਂ, ਉਹਨਾਂ ਨੇ ਮੈਨੂੰ ਫੋਨ ਕਰਿਆ। ਤੇ ਉਸ ਤੋਂ ਬਾਅਦ ਇੱਕ ਹੋਰ ਮੈਂ ਦਵਾਈ ਦੱਸਦਾ ਤੁਹਾਨੂੰ ਬੂਟਾ ਲਾਉਣ ਤੋਂ ਪਹਿਲਾਂ। ਬਾਈ ਬਣ ਕੇ ਰਿਕੁਐਸਟ ਹੈ, ਜਿਹੜੇ ਕਹਿੰਦੇ ਸਿਉਂਕ ਤੋਂ ਡਰਦੇ ਨੇ, ਮੰਨ ਲਓ ਆਹ ਹਲਦੀ ਹੈ, ਹਲਦੀ ਪਾ ਲਓ, ਦੇਸੀ ਹਲਦੀ ਹੈ ਬਿਲਕੁਲ। ਸਿਉਂਕ ਐ ਭੱਜਦੀ ਹੈ ਜਿਵੇਂ ਪੁਲਿਸ ਵਾਲਿਆਂ ਤੋਂ, ਤੁਹਾਨੂੰ ਪਤਾ ਹੈ, ਕਹਿਣਾ ਨਹੀਂ ਚਾਹੁੰਦਾ, ਉਹ ਭੱਜਦੇ ਨੇ ਮੁਜਰਮ, ਤੇ ਐ ਭੱਜਦੀ ਹੈ ਹਲਦੀ। ਬਹੁਤ ਹੀ ਵਧੀਆ ਗੁਣਕਾਰੀ ਹੈ, ਦੇਸੀ ਦਵਾਈ ਨਾ ਪਾਈ ਹੈ ਬਾਈ ਜ਼ਮੀਨ 'ਚ, ਕਿਉਂਕਿ ਜ਼ਮੀਨ ਨੂੰ ਤਾਂ ਪਹਿਲਾਂ ਹੀ ਆਪਾਂ ਖਰਾਬ ਕਰ ਚੁੱਕੇ ਆ, ਇੰਨੇ ਪ੍ਰਕਾਰ ਦੇ ਕੈਮੀਕਲ ਪਾ ਚੁੱਕੇ ਆ। ਆਹ ਦੇਸੀ ਤਜਰਬਾ ਮੇਰਾ, ਪਹਿਲਾਂ ਵੀ ਮੈਂ ਬੂਟੇ ਲਾਏ ਨੇ ਤੇ ਪਾਇਆ ਸੀਗਾ। ਤੇ ਵੱਧ ਤੋਂ ਵੱਧ ਦੱਸ ਦਿਓ ਵੀਰੇ, ਵੱਧ ਤੋਂ ਵੱਧ ਪੇੜ ਲਾਵਾਂਗੇ ਤਾਂ ਹੀ ਸਾਡਾ ਜੀਵਨ ਸੁਖੀ ਹੋਊਗਾ, ਕਿਉਂਕਿ ਜੇ ਵਾਤਾਵਰਨ ਜਾਂ ਆਕਸੀਜਨ ਸਾਨੂੰ ਨਾ ਮਿਲਿਆ ਤੇ ਬਚਣਾ ਅਸੀਂ ਵੀ ਨਹੀਂ ਹੈਗਾ। ਹੱਥ ਜੋੜ ਕੇ ਬੇਨਤੀ ਕਰਦਾ, ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ, ਪਚਾਸੀ ਨੱਬੇ ਸਾਲ ਦੇ ਬਜ਼ੁਰਗ ਬੈਠੇ ਨੇ ਜਿਹੜੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਵੀ ਅੱਗੇ ਆਈਏ, ਪੰਜਾਬ 'ਚ ਹਰਿਆਲੀ ਉਹ ਹਰਿਆਲੀ ਚਾਰੇ ਤਰਫ ਕਰ ਦਈਏ ਬਾਈ। ਬੂਟਿਆਂ ਨਾਲ ਪਿਆਰ ਮੁਹੱਬਤ ਕਰਕੇ ਦੇਖੋ ਕਿੰਨਾ ਆਨੰਦ ਆਉਂਦਾ, ਤੇ ਤੁਹਾਡੀ ਸਿਹਤ ਵੀ ਠੀਕ ਰਹੂਗੀ। ਇਹੀ ਖੁਆਇਸ਼ ਕਰਦੇ ਹਾਂ, ਕਿਉਂਕਿ ਸਾਉਣ ਆਉਣ ਵਾਲਾ ਹੈ ਹੁਣ, ਜੇਠ ਚੱਲ ਰਿਹਾ, ਫਿਰ ਹਾੜ, ਫਿਰ ਸਾਉਣ। ਤੁਹਾਡੇ ਹੁਣ ਹਾੜ 'ਚ ਪੱਤਝੜ ਸ਼ੁਰੂ ਹੋ ਜੂਗੀ, ਸਾਉਣ 'ਚ ਆਉਣਗੇ ਫਿਰ, ਨਾਲੇ ਬੂੰਦਾਬਾਂਦੀ ਵੀ ਹੋਊਗੀ ਤੇ ਬੂਟੇ ਗਰੋਥ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।